ਆਪਾਂ ਨੂੰ ਪਤਾ ਹੀ ਹੈ ਵੀ ਆਉਣ ਵਾਲੇ ਸਮੇਂ 'ਚ ਬਹੁਤ ਜਲਦੀ ਨਾਭਾ ਦੀ ਜਿਹੜੀ ਮਿਊਨਿਸਪਲ ਕਮੇਟੀ ਹੈ, ਇਹਦੀਆਂ ਚੋਣਾਂ ਹੋ ਰਹੀਆਂ ਨੇ। ਭਾਵੇਂ ਵੱਖੋ ਵੱਖਰ ਪਾਰਟੀਆਂ ਆਪਣਾ ਆਪਣਾ ਕੋਈ ਚੋਣ ਮੈਨੀਫੈਸਟੋ ਅਨਾਉਂਸ ਕਰਦੀਆਂ ਨੇ, ਪਰ ਅਸੀਂ ਸੰਵਾਦ ਗਰੁੱਪ ਵੱਲੋਂ ਇੱਕ ਨਵੀਂ ਪਹਿਲ ਕੀਤੀ ਹੈ, ਕੋਸ਼ਿਸ਼ ਕੀਤੀ ਹੈ ਵੀ ਇੱਕ ਜਿਹੜੇ ਉਮੀਦਵਾਰ ਖੜ੍ਹੇ ਹੋਣੇ ਹੈ, ਭਾਵੇਂ ਕਿਸੇ ਪਾਰਟੀ ਦੇ ਹੋਣ, ਉਹਨਾਂ ਵਾਸਤੇ ਕੁਝ ਕਾਇਦੇ ਕਾਨੂੰਨ ਬਣਾਏ ਨੇ ਵੀ ਜਿਸ ਤਰ੍ਹਾਂ ਕਿ ਬਹੁਤਾ ਖਰਚਾ ਨਾ ਕਰਨ। ਜਿਵੇਂ ਅਸੀਂ ਇੱਕ ਲੱਖ ਰੁਪਏ ਦਾ ਖਰਚਾ ਕੀ ਕਰਨ ਦੀ ਲਿਮਟ ਰੱਖੀ ਹੈ, ਕਿਉਂਕਿ ਇਹ ਜਿਹੜੇ ਬਹੁਤੇ ਜਿਹੜੇ ਅੱਜ ਕੱਲ੍ਹ ਦਾ ਜਿਵੇਂ ਚੱਲਦਾ ਟਰੈਂਡ ਵੀ ਕੋਈ ਵੀ ਐਮ ਸੀ ਜਿੱਤਣ ਤੋਂ ਬਾਅਦ ਆਪਣੀ ਕਬੀਲਦਾਰੀ ਚਲਾਉਣ ਵਾਸਤੇ ਜਾਂ ਆਪਣੇ ਵਪਾਰ ਨੂੰ ਵਧਾਉਣ ਵਾਸਤੇ ਜਾਂ ਆਪਣੇ ਨਿਆਣੇ ਪਾਲਣ ਵਾਸਤੇ ਇਸ ਅਹੁਦੇ ਦੀ ਵਰਤੋਂ ਨਾ ਕਰੇ। ਉਹ ਲੋਕਾਂ ਦੇ ਦੁੱਖ ਸੁਣੇ, ਜਿਹੜੀ ਕੋਈ ਕਾਰਵਾਈ ਕਰਨੀ ਆ ਲੋਕਾਂ ਦੀ ਰਾਏ ਦੇ ਨਾਲ, ਲੋਕਾਂ ਦੀ ਸਲਾਹ ਦੇ ਨਾਲ, ਟਰਾਂਸਪੇਰੈਂਟ ਤਰੀਕੇ ਦੇ ਨਾਲ ਹੋਵੇ। ਜਿਵੇਂ ਆਮ ਦੇਖਿਆ ਵੀ ਲੋਕਾਂ ਨੂੰ ਕੋਈ ਪੁੱਛਿਆ ਨਹੀਂ ਜਾਂਦਾ, ਨਸ਼ੇ ਲੈ ਕੇ ਜਾਂ ਹੋਰ ਬਹੁਤ ਸਾਰੀਆਂ ਜਿਹੜੀਆਂ ਗੈਰ ਕਾਨੂੰਨੀ ਹਰਕਤਾਂ ਕਰਕੇ ਵੀ ਬੰਦੇ ਜਿੱਤ ਜਾਂਦੇ ਨੇ। ਪਰ ਸਾਡੀ ਕੋਸ਼ਿਸ਼ ਹੈ ਵੀ ਅਸੀਂ ਇਕੱਲੇ ਇਕੱਲੇ ਬੰਦੇ ਨੂੰ, ਨਾਭੇ ਦੇ ਇਕੱਲੇ ਇਕੱਲੇ ਵੋਟਰ ਨੂੰ ਇਹ ਜਿਹੜਾ ਪੈਂਫਲੇਟ ਹੈ ਦ- ਦੇਵਾਂਗੇ ਔਰ ਸਾਡਾ ਇੱਕ ਲੱਖ ਤੋਂ ਵੱਧ ਜਿਹੜਾ ਇਹ ਪੈਂਫਲੇਟ ਹੈ ਇਕੱਲੀ ਇਕੱਲੀ ਦੁਕਾਨ ਤੇ ਵੰਡਣ ਦੀ ਕੋਸ਼ਿਸ਼ ਹੈ। ਔਰ ਅਸੀਂ ਕੋਸ਼ਿਸ਼ ਕਰਾਂਗੇ ਵੀ ਜਿਹੜੇ ਵਧੀਆ, ਬਹੁਤ ਵਧੀਆ, ਜਿਹੜੇ ਸਾਡੇ ਹਿਸਾਬ ਨਾਲ ਜਿਹੜੇ ਬੰਦੇ ਕੈਂਡੀਡੇਟ ਠੀਕ ਹੈ, ਅਸੀਂ ਉਹਨਾਂ ਦੀ ਮਦਦ ਵੀ ਕਰਾਂਗੇ, ਕਿਉਂਕਿ ਵੋਟ ਪਾਉਣਾ ਸਾਡਾ ਹੱਕ ਵੀ ਹੈ ਤੇ ਸਾਡੀ ਡਿਊਟੀ ਵੀ ਹੈ ਵੀ ਅਸੀਂ ਕਿਹੜੇ ਬੰਦੇ ਨੂੰ ਵੋਟ ਪਾਵਾਂਗੇ। ਇਸ ਕਰਕੇ ਸਾਡੀ ਤਰਜੀਹ ਇਹੀ ਹੋਊਗੀ ਵੀ ਜਿਹੜੇ ਬੰਦੇ ਲੋਕਾਂ ਦੇ ਨਾਲ, ਲੋਕਾਂ ਦੇ ਵਿੱਚ ਰਹਿ ਕੇ ਕੋਈ ਭਾਵੇਂ ਕੋਈ ਕੰਮ ਕਰਨਾ, ਭਾਵੇਂ ਕੋਈ ਮਤੇ ਪਾਸ ਕਰਨੇ ਆ ਜਾਂ ਲੋਕਾਂ ਦੀ ਪ੍ਰੋਬਲਮ ਜਿਹੜੀ ਆ ਕਮੇਟੀ ਦੇ ਵਿੱਚ ਲੈ ਕੇ ਜਾਣੀ ਆ, ਉਹ ਲੋਕਾਂ ਦੀ ਰਾਏ ਦੇ ਨਾਲ, ਲੋਕਾਂ ਦੀ ਸ਼ਮੂਲੀਅਤ ਦੇ ਨਾਲ ਹੋਵੇ, ਤਾਂ ਕਿ ਲੋਕ ਇਹ ਮਹਿਸੂਸ ਕਰਨ ਵੀ ਸਾਡਾ ਕੈਂਡੀਡੇਟ ਹੈ, ਅੱਜ ਸਾਡੇ ਵਾਸਤੇ ਇਹ ਚੁਣਿਆ ਹੋਇਆ।
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ ਇਸ ਮੌਕੇ?
ਦੇਖੋ, ਹੁਣ ਤੱਕ ਜਿਹੜੇ ਮੈਨੀਫੈਸਟੋ ਸੀ, ਜਿੰਨੇ ਉਹ ਕੈਂਡੀਡੇਟ ਚਾਹੇ ਕਿਸੇ ਵੀ ਪਾਰਟੀ ਦੇ ਨੇ ਜਾਂ ਆਜ਼ਾਦ ਨੇ, ਉਹੀ ਦਿੰਦੇ ਨੇ। ਤੇ ਨਿਵੇਕਲੀ ਜਿਹੜੀ ਪਹਿਲ ਕੀਤੀ ਹੈ, ਸੰਵਾਦ ਗਰੁੱਪ ਨੇ ਕੀਤੀ ਹੈ। ਸੰਵਾਦ ਗਰੁੱਪ ਪਿਛਲੇ ਦੋ ਸਾਲਾਂ ਤੋਂ ਜਦੋਜਹਿਦ ਕਰ ਰਿਹਾ ਹੈ ਲੋਕ ਮੁੱਦਿਆਂ ਤੇ, ਲੋਕ ਹਿਤੈਸ਼ੀ ਮੁੱਦਿਆਂ ਤੇ, ਜਿਹੜੀਆਂ ਸਮੱਸਿਆਵਾਂ ਸਾਨੂੰ ਦਰਪੇਸ਼ ਆ ਰਹੀਆਂ ਨੇ ਪੂਰੇ ਸ਼ਹਿਰ ਨੂੰ ਜਾਂ ਲੋਕਾਂ ਨੂੰ, ਉਹਦੇ ਖਿਲਾਫ ਅਸੀਂ ਆਵਾਜ਼ ਚੱਕਦੇ ਰਹਿੰਦੇ ਹਾਂ। ਸੋ ਇੱਕ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਸਾਰਥਕ ਵਿਰੋਧੀ ਧਿਰ ਦੇ ਤੌਰ ਤੇ ਵੀ ਅਸੀਂ ਆਪਣਾ ਰੋਲ ਅਦਾ ਕਰ ਰਹੇ ਹਾਂ ਤੇ ਇੱਕ ਚੈਲੰਜ ਵੀ ਦਿੰਦੇ ਹਾਂ ਅਸੀਂ, ਤਾਂ ਕਿ ਕੰਮ ਹੋ ਸਕਣ ਲੋਕਾਂ ਦੇ, ਤੇ ਜਗਾਉਣ ਦੀ ਕੋਸ਼ਿਸ਼ ਵੀ ਕਰਦੇ ਹਾਂ ਆਮ ਜਨਤਾ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ। ਸੋ ਇਹ ਜਿਹੜੀ ਹੁਣ ਪਹਿਲ ਕੀਤੀ ਹੈ, ਇਹ ਸਾਡੀ ਸ਼ਾਇਦ ਪੰਜਾਬ 'ਚ ਜਾਂ ਮੇਰੇ ਖਿਆਲ ਹਿੰਦੁਸਤਾਨ 'ਚ ਪਹਿਲੀ ਵਾਰੀ ਇਸ ਤਰ੍ਹਾਂ ਹੋਣ ਜਾ ਰਿਹਾ ਕਿ ਵੋਟਰ ਆਪਣਾ ਮੈਨੀਫੈਸਟੋ ਦੱਸ ਰਹੇ ਨੇ ਕਿ ਸਾਡੀ ਆਹ ਇੱਛਾ ਹੈ, ਜਿਹੜਾ ਸਾਡਾ ਉਮੀਦਵਾਰ ਚੁਣ ਕੇ ਆਉਣਾ ਹੈ ਉਹ ਇਸ ਤਰ੍ਹਾਂ ਦਾ ਹੋਣਾ ਚਾਹੀਦਾ। ਜੇ ਉਹ ਇਹਨਾਂ ਚੀਜ਼ਾਂ ਨੂੰ ਨਹੀਂ ਪੂਰਾ ਕਰੇਗਾ ਤਾਂ ਅਸੀਂ ਉਹ ਸਾਡੀ ਵੋਟ ਦਾ ਹੱਕਦਾਰ ਨਹੀਂ ਹੈ। ਸੋ ਇਹ ਪਹਿਲ ਸਾਡੀ ਚੱਲ ਰਹੀ ਹੈ। ਇਸ ਮੁਹਿੰਮ ਨੂੰ ਬਹੁਤ ਵਧੀਆ ਹੁੰਗਾਰਾ ਮਿਲਿਆ, ਪ੍ਰੈਸ ਨੇ ਬੜਾ ਸਾਨੂੰ ਸਾਥ ਦਿੱਤਾ ਤੇ ਜਿਹੜੇ ਵੀ ਇਹਦੇ ਪੋਸਟਰ ਨੇ ਉਹ ਪੂਰੇ ਸ਼ਹਿਰ 'ਚ ਅਸੀਂ ਵੰਡਾਂਗੇ। ਸ਼ਹਿਰ ਨੁੱਕੜ ਸਭਾਵਾਂ ਹੋਣਗੀਆਂ, ਹੋਰ ਬਹੁਤ ਜਿੰਨੀਆਂ ਵੀ ਸਾਨੂੰ ਲੱਗਣਗੀਆਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਸਾਡੀ ਪਹੁੰਚ ਹੋਵੇ, ਉਹ ਤਰੀਕੇ ਅਸੀਂ ਅਪਣਾਵਾਂਗੇ।
ਪਿੰਡਰਾ ਜੀ, ਇਹਨਾਂ ਹਾਲਾਤਾਂ ਦੀ ਲੋੜ, ਇਹ ਹਾਲਾਤ ਕਿਉਂ ਪੈਦਾ ਹੋਏ? ਕਾਂਗਰਸ ਪਾਰਟੀ ਹੈ ਅਹ ਜਿਹਨੇ ਲੰਬਾ ਸਮਾਂ ਰਾਜ ਕੀਤਾ, ਭਾਜਪਾ ਦੀ ਕੇਂਦਰ ਸਰਕਾਰ ਹੈ, ਆਮ ਆਦਮੀ ਪਾਰਟੀ ਹੈ, ਸਾਰੀਆਂ ਸਿਆਸੀ ਪਾਰਟੀਆਂ ਨੇ ਤੇ ਅਫਸਰਸ਼ਾਹੀ ਵੀ ਹੈ। ਮਤਲਬ ਇਹ ਹਾਲਾਤ ਕਿਉਂ ਪੈਦਾ ਹੋਏ ਕਿ ਤੁਹਾਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਸਾਹਮਣੇ ਲਿਆਉਣੀਆਂ ਪਈਆਂ?
ਦੇਖੋ, ਇਹ ਮਜਬੂਰੀ ਹੈ। ਪਾਰਟੀ ਨਾਮ ਅਲੱਗ-ਅਲੱਗ ਨੇ ਪਰ ਅੰਦਰ ਖਾਤੇ ਮੈਨੀਫੈਸਟੋ ਉਹਨਾਂ ਦਾ ਸੇਮ ਹੀ ਰਹਿੰਦਾ। ਮੈਨੂੰ ਨਹੀਂ ਲੱਗਦਾ ਕਿਸੇ ਵੀ ਪਾਰਟੀ ਦੇ ਲੀਡਰਾਂ ਦੇ ਕਿਰਦਾਰ 'ਚ ਕੋਈ ਬਹੁਤ ਲੰਬਾ ਚੌੜਾ ਫਰਕ ਹੈ। ਹਾਂ, ਵੋਟਾਂ ਵੇਲੇ ਜ਼ਰੂਰ ਉਹ ਫਰਕ ਦਿਖਦਾ। ਅੱਡ ਅੱਡ ਮੈਨੀਫੈਸਟੋ ਜਾਰੀ ਕੀਤੇ ਨੇ, ਕੋਈ ਤਿੰਨ ਚੀਜ਼ਾਂ ਦੀ ਗੱਲ ਕਰਦਾ, ਕੋਈ ਦੂਜੀਆਂ ਚੀਜ਼ਾਂ ਦੀ ਗੱਲ ਕਰਦਾ। ਕੁੱਲ ਮਿਲਾ ਕੇ ਫ੍ਰੀ ਦੀਆਂ ਗੱਲਾਂ ਨੇ, ਲਾਲਚ ਦੇਣ ਦੀਆਂ ਗੱਲਾਂ ਨੇ, ਜਾਂ ਨਸ਼ਾ ਵੰਡ ਕੇ ਵੋਟਾਂ ਲੈਣ ਦੀਆਂ ਗੱਲਾਂ ਨੇ, ਜਾਂ ਸੁਪਨੇ ਦਿਖਾਉਣ ਦੀਆਂ ਗੱਲਾਂ ਨੇ, ਪਰ ਹਕੀਕਤ ਦੇ ਵਿੱਚ ਕੋਈ ਵੀ ਚੀਜ਼ ਉੱਤੇ ਅਮਲ ਹੁੰਦਾ ਨਹੀਂ। ਸੋ ਜਦੋਂ ਅੱਕ ਜਾਂਦਾ ਬੰਦਾ ਤਾਂ ਫਿਰ ਕੋਈ ਹੀਲਾ ਲੱਭਣਾ ਹੀ ਪੈਂਦਾ। ਤੇ ਹੁਣ ਅਸੀਂ ਅੱਕੇ ਹੋਏ ਵੋਟਰਾਂ ਤੇ ਅਸੀਂ ਇਹੀ ਕਹਿ ਰਹੇ ਹਾਂ ਕਿ ਚੰਗੇ ਬੰਦੇ ਅੱਗੇ ਆਉਣ, ਚੰਗਿਆਂ ਦਾ ਅਸੀਂ ਸਾਥ ਦਈਏ, ਕਿਉਂਕਿ ਜੇ ਅਸੀਂ ਲਾਲਚ 'ਚ ਆ ਕੇ ਵੋਟਾਂ ਪਾਵਾਂਗੇ ਜਾਂ ਧਰਮ ਦੇ ਆਧਾਰ ਤੇ ਜਾਂ ਜਾਤ ਦੇ ਆਧਾਰ ਤੇ ਅਸੀਂ ਵੋਟਾਂ ਪਾਵਾਂਗੇ ਤਾਂ ਸਾਨੂੰ ਉਹਨਾਂ ਤੋਂ ਮੰਗਣ ਦਾ ਕੋਈ ਹੱਕ ਨਹੀਂ ਰਹਿ ਜਾਂਦਾ। ਸੋ ਆਹ ਸਾਡੀ ਜ਼ਰੂਰਤ ਸਾਨੂੰ ਮਹਿਸੂਸ ਹੋਈ, ਜਿਹਦੇ ਕਰਕੇ ਅਸੀਂ ਮੈਦਾਨ 'ਚ ਆਏ ਹਾਂ।
ਤੁਹਾਨੂੰ ਇਹ ਨਹੀਂ ਲੱਗਦਾ ਕਿ ਰਾਜਨੀਤੀ 'ਚ ਲਗਾਤਾਰ
ਦੇਖੋ, ਲੋਕਾਂ ਦੀ ਮਜਬੂਰੀ ਆ, ਵਿਸ਼ਵਾਸ ਤਾਂ ਹੈ ਹੀ ਨਹੀਂ। ਆਪਾਂ ਘਟਦੇ ਦੀ ਗੱਲ ਨਹੀਂ ਕਰ ਰਹੇ, ਪਰ ਗੱਲ ਇਹ ਹੈ ਕਿ ਜਦੋਂ ਸਾਡੇ ਕੋਲ ਅਲਟਰਨੇਟ ਹੀ ਨਹੀਂ। ਹੁਣ ਆਪਾਂ ਪੰਜਾਬ ਦੀ ਗੱਲ ਕਰੀਏ, ਬਦਲਾਅ ਦੀ ਜਿਹੜੀ ਆਈ ਸੀ ਹਵਾ ਆਈ ਸੀ, ਲੋਕਾਂ ਨੇ ਉਹ 'ਤੇ ਵਿਸ਼ਵਾਸ ਕੀਤਾ, ਕਿਉਂਕਿ ਦੋ ਤੋਂ ਜਦੋਂ ਉਹਨਾਂ ਦਾ ਵਿਸ਼ਵਾਸ ਖਤਮ ਹੋ ਗਿਆ ਤਾਂ ਤੀਜੇ 'ਤੇ ਕੀਤਾ। ਪਰ ਮੈਨੂੰ ਲੱਗਦਾ ਕਿ ਚੀਜ਼ਾਂ ਕੋਈ ਲੰਬਾ ਚੌੜਾ ਫਰਕ ਨਹੀਂ ਪਿਆ, ਚੀਜ਼ਾਂ ਆਲਮੋਸਟ ਜਿਹੜੀ ਮਰਜ਼ੀ ਪਾਰਟੀ ਲੈ ਲਓ ਉਹ ਉਹੋ ਜਿਹੀਆਂ ਹੀ ਰਹਿੰਦੀਆਂ ਨੇ।
ਧੰਨਵਾਦ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੋਹਿਤ ਸਿੰਗਲਾ ਜੀ।
ਅੱਜ ਪੋਸਟਰ ਵੰਡੇ ਜਾ ਰਹੇ ਨੇ, ਕੀ ਰੀਜ਼ਨ ਹੈ?
ਇੱਕ ਨਾ ਜੀ, ਇੱਥੇ ਤੁਸੀਂ ਸੁਣਿਆ ਹੋਣਾ ਅੱਗੇ ਹਮੇਸ਼ਾ ਚੋਣਾਂ ਦੇ ਵਿੱਚ ਉਮੀਦਵਾਰ ਆਪਣਾ ਮੈਨੀਫੈਸਟੋ ਜਾਰੀ ਕਰਦੇ ਨੇ, ਪ੍ਰਚਾਰ ਕਰਦੇ ਨੇ, ਲੇਕਿਨ ਇੱਥੇ ਨਾਭਾ ਨਗਰ ਕੌਂਸਲ ਦੀ ਇੱਕ ਟਰਮ ਖਤਮ ਹੋਣ ਵਾਲੀ ਹੈ, ਜਿਸ ਦੇ ਕਰਕੇ ਲੋਕਾਂ ਦੇ ਵਿੱਚ ਇਹ ਹੈ ਕਿ ਵੀ ਸ਼ਾਇਦ ਜੇ ਸਰਕਾਰ ਇਲੈਕਸ਼ਨ ਕਰਾਊਗੀ ਤਾਂ ਥੋੜ੍ਹੇ ਜਿਹੇ ਸਮੇਂ 'ਚ ਕਰਵਾ ਦੂਗੀ, ਤਾਂ ਚੋਣ ਪ੍ਰਚਾਰ ਸ਼ੁਰੂ ਹੋ ਗਿਆ, ਉਮੀਦਵਾਰਾਂ ਵੱਲੋਂ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਗਿਆ। ਪਰ ਮੈਨੀਫੈਸਟੋ ਹੈ ਜਿਹੜਾ, ਇਸ ਵਾਰੀ ਇਕੱਲੇ ਉਮੀਦਵਾਰ ਨਹੀਂ, ਅਸੀਂ ਵੋਟਰ ਵੀ ਲੈ ਕੇ ਆ ਰਹੇ ਹਾਂ। ਅਸੀਂ ਵੋਟਰ ਇੱਕ ਮੈਨੀਫੈਸਟੋ ਜਾਰੀ ਕੀਤਾ ਹੈ, ਜਿਸ ਦੇ ਵਿੱਚ ਅਸੀਂ ਇਹ ਦੱਸ ਰਹੇ ਹਾਂ ਕਿ ਵੀ ਮੈਂ ਕਿਹੋ ਜਿਹੇ ਉਮੀਦਵਾਰ ਨੂੰ ਚੁਣਾਂਗਾ, ਕਿਹੋ ਜਿਹੇ ਨੂੰ ਨਹੀਂ ਚੁਣਾਂਗਾ ਤੇ ਕਿਹੋ ਜਿਹੇ ਨੂੰ ਚੁਣਾਂਗਾ। ਅਸੀਂ ਉਹ ਇੱਕ ਘੋਸ਼ਣਾ ਕਰ ਰਹੇ ਹਾਂ। ਇੱਕ ਹੁੰਦਾ ਕਿ ਅਸੀਂ ਅੱਜ ਸਿਰਫ ਮਨ 'ਚ ਰੱਖੀਏ, ਅਸੀਂ ਇਹ ਅਨਾਉਂਸ ਕਰ ਰਹੇ ਹਾਂ ਕਿ ਇਸ ਤਰੀਕੇ ਦੇ ਉਮੀਦਵਾਰ ਨੂੰ ਅਸੀਂ ਚੁਣਾਂਗੇ।
ਕਿਸ ਤਰ੍ਹਾਂ ਦਾ ਉਮੀਦਵਾਰ ਹੋਣਾ ਚਾਹੀਦਾ ਤੁਹਾਡੇ?
ਅਸੀਂ ਇਸ ਦੇ ਵਿੱਚ ਲਿਖਿਆ ਹੈਗਾ ਕਿ ਇੱਕ ਤਾਂ ਜਿਹੜਾ ਸਾਡਾ ਉਮੀਦਵਾਰ ਹੋਵੇ, ਉਹਨੂੰ Punjab Community Participation in Municipal Act ਹੈ ਇੱਕ ਦੋ ਹਜ਼ਾਰ ਤੇਰਾਂ ਦਾ, ਉਹਦੀ ਜਾਣਕਾਰੀ ਹੋਵੇ ਘੱਟੋ ਘੱਟ, ਤੇ ਉਹ ਇਸ ਚੀਜ਼ ਨੂੰ ਲਾਗੂ ਕਰਾਉਣ ਦੀ ਜਦੋਜਹਿਦ 'ਚ ਹੋਵੇ ਮਾੜਾ ਮੋਟਾ ਕੁਛ, ਹੈ ਨਾ, ਕਿਉਂਕਿ ਇਹ ਐਕਟ ਹੈ ਜਿਹੜਾ ਲੋਕਾਂ ਦੀ ਭਾਗੀਦਾਰੀ ਕਰਦਾ ਹੈ ਕਿ ਕੌਂਸਲ ਦੇ ਰਾਹੀਂ ਅਸੀਂ ਕਿਹੜੇ ਕੰਮ ਕਰਵਾਉਣੇ ਚਾਹੁੰਦੇ ਹਾਂ। ਉੱਥੇ ਲੋਕਾਂ ਦੀ ਰਾਏ ਸ਼ੁਮਾਰੀ ਹੁੰਦੀ ਹੈ ਉਸ ਚੀਜ਼ ਦੇ ਵਿੱਚ ਇਸੇ ਐਕਟ ਦੇ ਰਾਹੀਂ, ਔਰ ਇੱਕ ਉਹ ਕਲਮਬੱਧ ਤਰੀਕੇ ਨਾਲ ਹੋ ਜਾਂਦੀ ਹੈ। ਉਹ ਇੱਕ ਹੁੰਦਾ ਕਿ ਜ਼ੁਬਾਨੀ ਤੁਸੀਂ ਗੱਲ ਜੀ ਕਰ ਲਈ ਜਾਂ ਕੁਝ ਕਰ ਲਈ। ਇਹ ਐਕਟ ਉਹ ਚੀਜ਼ ਦੇ ਲਈ ਇੱਕ ਪਲੇਟਫਾਰਮ ਦਿੰਦਾ ਲੋਕਾਂ ਨੂੰ ਕਿ ਤੁਸੀਂ ਆਪਦੀ ਇੱਥੇ ਗੱਲ ਰੱਖ ਸਕਦੇ ਹੋ, ਜਾਣਕਾਰੀ ਲੈ ਸਕਦੇ ਹੋ, ਜਾਣਕਾਰੀ ਦੇ ਸਕਦੇ ਹੋ, ਆਪਣੀ ਸਮੱਸਿਆ ਗੱਲ ਕਰ ਸਕਦੇ ਹੋ। ਸਾਰੀ ਕੋਈ ਵੀ ਸਰਕਾਰੀ ਸੇਵਾਵਾਂ ਨੇ, ਉਹ ਸਾਰੀਆਂ ਦੀ ਨਿਸ਼ਾਨਦੇਹੀ ਇੱਥੇ ਹੋਣੀ ਹੈ ਤਾਂ ਕਿ ਯੋਗ ਬੈਨੀਫੀਸ਼ੀਅਰੀ ਤੱਕ ਸਕੀਮ ਪਹੁੰਚੇ। ਇਹ ਨਹੀਂ ਕਿ ਵੀ ਜਿਹੜਾ ਕੋਈ ਸੱਤਾ ਦੇ ਨੇੜੇ ਹੈ, ਉਹ ਚਾਹੇ ਉਹਨੂੰ ਲੋੜ ਹੈ ਚਾਹੇ ਨਹੀਂ ਹੈ, ਸਾਰੀਆਂ ਸਕੀਮਾਂ ਉਹਦੇ ਘਰ ਨੂੰ ਪਹੁੰਚੀ ਜਾ ਰਹੀਆਂ ਨੇ ਤੇ ਜਿਹਨੂੰ ਲੋੜ ਹੈ ਉਹ ਵਿਚਾਰਾ ਦੇਖੀ ਜਾ ਰਿਹਾ।
ਹੈ ਨਾ? ਉਸ ਤੋਂ ਇਲਾਵਾ ਅਸੀਂ ਕਹਿ ਰਹੇ ਹਾਂ ਕਿ ਵੀ ਭਾਈ ਜਿਹੜਾ ਬੰਦਾ ਜ਼ਿਆਦਾ ਖਰਚਾ ਕਰੂਗਾ, ਇੱਕ ਲੱਖ ਰੁਪਇਆ ਅਸੀਂ ਮੰਨ ਕੇ ਚੱਲਦੇ ਹਾਂ ਕਿ ਪ੍ਰਚਾਰ ਲਈ ਵਾਧੂ ਹੈ, ਭਾਵੇਂ ਸਰਕਾਰ ਕਹਿੰਦੀ ਹੈ ਸਾਢੇ ਤਿੰਨ ਲੱਖ ਦੇ ਕਰੀਬ, ਪਰ ਇੱਕ ਲੱਖ ਰੁਪਏ ਦਾ ਖਰਚਾ ਵੀ ਵਾਧੂ ਹੈ। ਇੱਕ ਵਾਰਡ ਦੇ ਵਿੱਚ ਛੇ ਸੌ ਘਰ ਹੈ, ਬਹੁਤ ਹੈ, ਇੰਨੇ ਕੁ ਆਪਣੀ ਗੱਲ ਪਹੁੰਚਾਈ ਜਾ ਸਕਦੀ ਹੈ ਬੜੇ ਆਰਾਮ ਨਾਲ। ਅਸੀਂ ਇੱਕ ਬਹੁਤ ਇੰਪੋਰਟੈਂਟ ਚੀਜ਼ ਇਹਦੇ ਵਿੱਚ ਹੋਰ ਦੱਸ ਰਹੇ ਹਾਂ ਕਿ ਜਿਹੜੇ ਇੱਕ ਅਸੀਂ ਦੇਖਦੇ ਹਾਂ ਕਿ ਸਥਾਨਕ ਚੋਣਾਂ ਦੇ ਵਿੱਚ ਨਾ ਧੱਕੇਸ਼ਾਹੀ ਖਾਸੀ ਹੁੰਦੀ ਹੈ। ਅਸੀਂ ਇਹ ਕਹਿ ਰਹੇ ਹਾਂ ਕਿ ਜਿਹੜੇ ਉਮੀਦਵਾਰ ਨੇ ਧੱਕੇਸ਼ਾਹੀ ਕਰਵਾਈ ਤੇ ਕੱਲ੍ਹ ਨੂੰ ਉਹ ਕੋਈ ਨਾ ਕੋਈ ਵਿਧਾਨ ਸਭਾ ਦੇ ਵਿੱਚ ਜਾ ਕੇ ਕਿਸੇ ਨਾ ਕਿਸੇ ਕੈਂਡੀਡੇਟ ਦਾ ਸਪੋਰਟ ਕਰੇਗਾ, ਜਿਹੜਾ ਕਾਉਂਸਲਰ ਅੱਜ ਧੱਕੇਸ਼ਾਹੀ ਨਾਲ ਬਣਿਆ ਹੋਏਗਾ ਜਾਂ ਉਹਨੇ ਕਰਵਾਈ ਆਪਣੇ ਬੂਥ ਤੇ, ਤਾਂ ਅਸੀਂ ਉਹ ਕੱਲ੍ਹ ਨੂੰ ਉਸ ਵਿਧਾਨ ਸਭਾ ਦੇ ਕੈਂਡੀਡੇਟ ਨੂੰ ਵੀ ਆਪਣੀ ਹਮਾਇਤ ਨਹੀਂ ਦੇਵਾਂਗੇ ਜਿਹੜੇ ਧੱਕੇਸ਼ਾਹੀਆਂ ਦਾ ਕਰਨ ਵਾਲਿਆਂ ਦਾ ਸਾਥ ਲਏਗਾ। ਤਾਂ ਇਸ ਤਰੀਕੇ ਦੀਆਂ ਕੁਝ ਹੋਰ ਅਸੀਂ ਰੱਖੇ ਨੇ ਕਿ ਇਹ ਵਾਲੇ ਪੈਰਾਮੀਟਰਸ ਨੇ, ਜਿਵੇਂ ਕੋਈ ਧਰਮ ਦੇ ਆਧਾਰ ਤੇ, ਜਾਤ ਦੇ ਆਧਾਰ ਤੇ ਕੋਈ ਅਗਰ ਆਪ ਨੂੰ ਵੋਟਾਂ ਲੈਣ ਦੀ ਕੋਸ਼ਿਸ਼ ਕਰਦਾ ਹੈ ਤਾਂ ਇਹ ਵੀ ਸਾਨੂੰ ਸਵੀਕਾਰ ਨਹੀਂ ਹੈ, ਉੱਦਾਂ ਦਾ ਉਮੀਦਵਾਰ ਵੀ ਸਾਨੂੰ ਸਵੀਕਾਰ ਨਹੀਂ ਹੈ। ਇੱਕ ਜਿਹੜਾ ਸ਼ਰਾਬ ਤੇ ਨਸ਼ਾ ਵੰਡੂਗਾ, ਉਹ ਸਾਨੂੰ ਬਿਲਕੁਲ ਹੀ ਸਵੀਕਾਰ ਨਹੀਂ ਹੈ। ਅਸੀਂ ਇਹ ਕਹਿ ਰਹੇ ਹਾਂ, ਅਸੀਂ ਖਾਸ ਕਰ ਔਰਤਾਂ ਨੂੰ ਇਹ ਅਪੀਲ ਜ਼ਰੂਰ ਕਰ ਰਹੇ ਹਾਂ ਕਿ ਜੇ ਤਾਂ ਦੇਖੋ ਕੀ ਹੁੰਦਾ ਕੀ ਹੈ, ਇੱਕ ਤਾਂ ਇਸ ਟਾਈਮ ਦੇ ਵਿੱਚ ਮਾੜੀ ਸ਼ਰਾਬ, ਮਾੜਾ ਨਸ਼ਾ ਵੰਡਿਆ ਜਾਂਦਾ ਹੈ, ਮਾੜੀ ਕੁਆਲਿਟੀ ਦਾ ਹੁੰਦਾ। ਦੂਜਾ, ਜਿਹਨੇ ਕਿਸੇ ਨੇ ਉਹ ਦੋ ਮਹੀਨੇ ਚਾਰ ਮਹੀਨੇ 'ਚ ਜਿੰਨਾ ਨਸ਼ਾ ਪੀਣਾ ਹੁੰਦਾ ਉਹ ਦੋ ਦਿਨ 'ਚ ਪੀ ਜਾਂਦਾ ਉਹਨਾਂ, ਤਾਂ ਉਹਦੇ ਨਾਲ ਘਰ ਦੇ ਬਾਕੀ ਮੈਂਬਰ ਵੀ ਬਹੁਤ ਬੁਰੀ ਤਰ੍ਹਾਂ ਇਫੈਕਟ ਹੁੰਦੇ ਆ, ਸਿਹਤ ਤਾਂ ਜਿਹੜੀ ਖਰਾਬ ਹੁੰਦੀ ਹੁੰਦੀ ਹੈ। ਤਾਂ ਅਸੀਂ ਅਪੀਲ ਕਰ ਰਹੇ ਹਾਂ ਕਿ ਜਿਹੜਾ ਕੋਈ ਬੋਤਲ ਲੈ ਗਿਆ ਉਹ ਭਾਵੇਂ ਬੋਤਲ ਦੇਣ ਵਾਲੇ ਨੂੰ ਵੋਟ ਪਾ ਦੇਵੇ, ਪਰ ਬਾਕੀ ਘਰ ਦੇ ਮੈਂਬਰ ਜਿਹੜੇ ਤਿੰਨ ਵੋਟਾਂ ਹੋਰ ਨੇ ਘਰ ਦੇ ਵਿੱਚ, ਉਹ ਨਹੀਂ ਪੈਣੀਆਂ ਚਾਹੀਦੀਆਂ ਉੱਥੇ। ਤਾਂ ਇਸ ਤਰੀਕੇ ਦੀਆਂ ਅਸੀਂ ਆਪਣੇ ਵੱਲੋਂ ਆਪਣੇ ਵੱਲੋਂ ਸੋਚਿਆ ਹੈ, ਅਸੀਂ ਕਿਸੇ ਨੂੰ ਗਿਆਨ ਨਹੀਂ ਦੇ ਰਹੇ। ਮੈਂ ਆਪਣੇ ਵੱਲੋਂ ਅਨਾਉਂਸ ਕਰ ਰਿਹਾ ਕਿ ਮੈਂ ਉਹੋ ਜਿਹੇ ਬੰਦੇ ਨੂੰ ਵੋਟ ਨਹੀਂ ਪਾਵਾਂਗਾ ਜਿਹੜਾ ਇਹ ਪ੍ਰੈਕਟਿਸਿਸ ਦੇ ਵਿੱਚ ਰਹੇਗਾ।
ਧੰਨਵਾਦ।
ਠੀਕ ਹੈ।
ਅਸੀਂ ਇੱਕ ਮੇਨ ਇਸ ਦੇ ਵਿੱਚ ਰੱਖਿਆ ਵੀ ਜਦੋਂ ਇੱਕ ਕਾਉਂਸਲਰ ਜਾਂ ਸਾਡਾ ਨੁਮਾਇੰਦਾ ਚੁਣ ਕੇ ਭੇਜ ਦਿੰਦੇ ਹਾਂ, ਉਹ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਉੱਥੇ ਜਾ ਕੇ ਕੀ ਹੁੰਦਾ ਹੈ। ਅਸੀਂ ਕਹਿੰਦੇ ਜੇ ਕਿ ਉੱਥੇ ਕਮੇਟੀ ਦੇ ਵਿੱਚ ਮਤਾ ਰੱਖਣਾ, ਉਹ ਆਮ ਪਬਲਿਕ ਨੂੰ, ਲੋਕਾਂ ਨੂੰ, ਉਸਦੇ ਵਾਰਡ ਨੂੰ ਪਤਾ ਹੋਵੇ ਵੀ ਉੱਥੇ ਕੀ ਮਤਾ ਪਾਸ ਹੋਇਆ ਜਾਂ ਕੀ ਹੋਣਾ, ਉੱਥੇ ਮੀਟਿੰਗ ਹੋਣ ਤੋਂ ਬਾਅਦ ਕੀ ਉਹਦਾ ਰਿਜ਼ਲਟ ਨਿਕਲਿਆ, ਕੀ ਸਾਡਾ ਭੇਜਿਆ ਸਾਡੇ ਵਾਰਡ ਦਾ ਕੰਮ ਹੋ ਰਿਹਾ ਜਾਂ ਨਹੀਂ ਹੋ ਰਿਹਾ। ਤੇ ਇਹ ਹੈ, ਦੂਸਰੀ ਗੱਲ ਇਹ ਹੈ ਵੀ ਅਸੀਂ ਕਹਿੰਦੇ ਵੀ ਜਿਹੜਾ ਵੀ ਕੈਂਡੀਡੇਟ ਹੋਵੇ ਉਹਦੇ ਪੈਸੇ ਘੱਟ ਤੋਂ ਘੱਟ ਲੱਗਣ। ਘੱਟ ਤੋਂ ਘੱਟ ਜਦੋਂ ਲੱਗਦੇ ਨੇ ਤਾਂ ਉਹਦੀ ਸਮਾਜ ਪ੍ਰਤੀ, ਆਪਣੇ ਵਾਰਡ ਪ੍ਰਤੀ ਜ਼ਿੰਮੇਵਾਰੀ ਹੋਰ ਵੱਧਦੀ ਹੈ। ਜਿਵੇਂ ਇਹਦੇ ਵਿੱਚ ਪੰਜਾਬ ਕਮਿਊਨਿਟੀ ਪਾਰਟੀਸਪੇਸ਼ਨ ਐਕਟ ਹੈ ਜਿਹੜਾ, ਉਸ ਦੇ ਵਿੱਚ ਵੀ ਇਹ ਦੱਸਿਆ ਵੀ ਇੱਕ ਵਾਰਡ ਨੂੰ ਤਿੰਨ ਤੋਂ ਲੈ ਕੇ ਦਸ ਭਾਗਾਂ ਦੇ ਵਿੱਚ ਤੁਸੀਂ ਵੰਡ ਕੇ ਤੁਸੀਂ ਏਰੀਆ ਸਭਾ ਬਣਾਉਣੀ ਹੈ, ਵੀ ਏਰੀਆ ਸਭਾ ਦੀ ਸਾਲ 'ਚ ਇੱਕ ਮੀਟਿੰਗ ਹੋਣੀ ਜ਼ਰੂਰੀ ਹੈ। ਵੀ ਇਸ ਤਰ੍ਹਾਂ ਤਾਂ ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਤਾਂ ਜੋ ਆਪਣੇ ਹੱਕਾਂ ਲਈ ਆਪਾਂ ਜਿਹੜਾ ਨੁਮਾਇੰਦਾ ਚੁਣ ਕੇ ਭੇਜਦੇ ਹਾਂ, ਉਹ ਸਾਡੀ ਕਿਤੇ ਜਾ ਕੇ ਜਿਹੜੀ ਵੋਟ ਦੀ ਅੱਗੇ ਜਾ ਕੇ ਆਪ ਦੁਰਵਰਤੋਂ ਕਰਦਾ, ਘੱਟੋ ਘੱਟ ਉਹ ਦੁਰਵਰਤੋਂ ਕਰਨ ਤੋਂ ਉਸ ਨੂੰ ਰੋਕਿਆ ਜਾ ਸਕੇ। ਉਹ ਵਾਰਡ ਨਾਲ ਹਮੇਸ਼ਾ ਕਨੈਕਟ ਰਹੇ ਸਾਰੇ ਤੇ ਵਾਰਡ ਦੇ ਲੋਕਾਂ ਨੂੰ ਪਤਾ ਹੋਵੇ ਸਾਡੇ ਵਾਰਡ ਦੀ ਕਿਹੜੀ ਸੜਕ ਉੱਪਰ ਚੱਕਣੀ ਹੈ ਜਾਂ ਕਿਹੜੀ ਸੜਕ ਨੀਵੀਂ ਹੈ, ਇੱਥੇ ਤਾਂ ਇੱਥੇ ਪਾਣੀ ਖੜਦਾ, ਇਹ ਚੱਕਤੀ, ਉੱਥੇ ਚੱਕਦੀ, ਉਹ ਚੱਕਦੀ, ਵੀ ਲੋਕਾਂ ਦੀ ਆਮ ਸਹਿਮਤੀ ਨਾਲ ਕੰਮ ਹੋਣ। ਪਾਣੀ ਦੀ ਨਿਕਾਸੀ ਦਾ ਕੋਈ ਨਾਭੇ ਦਾ ਸਿਸਟਮ ਬਹੁਤ ਵਧੀਆ ਨਿਕਾਸੀ ਦਾ ਵੀ, ਪਰ ਇਹ ਹੈ ਵੀ ਇਹ ਬਹੁਤ ਵਧੀਆ ਢੰਗ ਨਾਲ, ਸੁਚਾਰੂ ਢੰਗ ਨਾਲ ਹੋਵੇ।